ਇਸ ਮੰਚ ਦੇ ਉੱਪਰ ਇਕੱਠੇ ਹੋਏ ਆ ਕਿ ਅਸੀਂ ਮੰਥਨ ਕਰਨ ਲਈ ਇਕੱਠੇ ਹੋਏ ਆ ਕਿ ਜਿਹੜੀ ਸੀਟ ਅਸੀਂ ਜਿੱਤ ਰਹੇ ਸੀਗੇ ਲੋਕ ਸਭਾ ਦੀ, ਜਿਹੜੀ ਸੀਟ ਸਾਡੀ ਕੈਂਡੀਡੇਟ ਮਾਨਯੋਗ ਕੁਲਦੀਪ ਸਿੰਘ ਧਾਲੀਵਾਲ ਜੀ ਬੜੀ ਵੱਡੀ ਮਾਤਰਾ 'ਚ ਜਿੱਤ ਰਹੇ ਸੀ, ਉਹ ਹਾਰ ਕਿਸ ਤਰ੍ਹਾਂ ਗਏ? ਇਹ ਇੱਕ ਬੜਾ ਇੰਪੋਰਟੈਂਟ ਪ੍ਰਸ਼ਨ ਹੈ। ਇਹਦੇ ਉੱਤੇ ਮੰਥਨ ਕਰਨਾ ਜਿੱਥੇ ਬਹੁਤ ਇੰਪੋਰਟੈਂਟ ਹੈ, ਉੱਥੇ ਕੁਝ ਗੱਲਾਂ ਕਰਨੀਆਂ ਬਹੁਤ ਜ਼ਰੂਰੀ ਹੈ। ਧਾਲੀਵਾਲ ਸਾਹਿਬ, ਸਭ ਤੋਂ ਪਹਿਲੇ ਤੇ ਮੈਂ ਸਾਰੇ ਵਲੰਟੀਅਰ ਸਾਹਿਬਾਨ ਦਾ, ਦਰਜਾ ਬਦਰਜਾ ਵਰਕਰ ਸਾਹਿਬਾਨ ਦਾ, ਉਸ ਤੋਂ ਬਾਅਦ ਸਾਰੇ ਐਮਐਲਏ ਸਾਹਿਬਾਨ ਦਾ, ਚੇਅਰਮੈਨ ਸਾਹਿਬ ਔਰ ਜਿੰਨੇ ਵੀ ਪਾਰਟੀ ਦੇ ਅਹੁਦੇਦਾਰ ਸਾਹਿਬਾਨ ਇੱਥੇ ਆਏ ਨੇ, ਸਭ ਦਾ ਮੈਂ ਧੰਨਵਾਦ ਕਰਦਾ। ਤੁਸੀਂ ਵੱਡੀ ਗਿਣਤੀ 'ਚ ਇੱਥੇ ਪਹੁੰਚੇ ਹੋ, ਪਰ ਯਕੀਨ ਕਰਨਾ, ਜਿਸ ਦਿਨ ਦਾ ਰਿਜ਼ਲਟ ਆਇਆ ਉਸ ਦਿਨ ਦਾ ਮਨ ਨੂੰ ਚੈਨ ਨਹੀਂ ਹੈ, ਮਨ ਬਹੁਤ ਬੇਚੈਨ ਹੈ। ਇੱਥੋਂ ਤੱਕ ਕਿ ਮੈਂ ਰੋਟੀ ਖਾਣ ਤੇ ਵੀ ਸਾਡਾ ਜੀ ਨਹੀਂ ਕੀਤਾ। ਗਲਤੀਆਂ ਕਿੱਥੇ ਹੋਈਆਂ, ਕਿੱਦਾਂ ਹੋਈਆਂ, ਕਿਉਂ ਹੋਈਆਂ, ਇਹ ਅਸੀਂ ਬੈਠ ਕੇ ਸਾਰਾ ਆਪਸ ਵਿੱਚ ਵਿਚਾਰ ਵਟਾਂਦਰਾ ਕਰਾਂਗੇ, ਸੀਰੀਅਸਲੀ ਸੋਚਾਂਗੇ। ਮਗਰ ਕੋਈ ਕੁਝ ਚੀਜ਼ਾਂ ਐਸੀਆਂ ਧਾਲੀਵਾਲ ਸਾਹਿਬ ਜਿਹੜੀਆਂ ਨਜ਼ਰ ਆ ਰਹੀਆਂ ਨੇ, ਉਹ ਇਸ ਮੰਚ ਤੋਂ ਦੱਸਣੀਆਂ ਜ਼ਰੂਰੀ ਹੈ। ਸਵਾ ਦੋ ਸਾਲ ਹੋ ਗਏ ਮੈਨੂੰ, ਜਦੋਂ ਮੈਂ ਐਮਐਲਏ ਬਣਿਆ, ਮੈਨੂੰ ਸ਼ੁਰੂ ਸ਼ੁਰੂ ਤੋਂ ਲੋਕਾਂ ਨੇ ਆ ਕੇ, ਮੇਰੇ ਵਲੰਟੀਅਰਸ ਨੇ ਆ ਕੇ ਮੈਨੂੰ ਇਹ ਗੱਲ ਕਹਿਣੀ ਕਿ ਡਾਕਟਰ ਸਾਹਿਬ, ਐਮਐਲਏ ਸਾਹਿਬ, ਥਾਣਿਆਂ ਦੇ ਵਿੱਚ ਅੱਜ ਵੀ ਕਾਂਗਰਸੀ ਬੈਠੇ ਹੁੰਦੇ ਆ, ਅੱਜ ਵੀ ਅਕਾਲੀ ਦਲ ਵਾਲੇ ਬੈਠੇ ਹੁੰਦੇ ਆ, ਅੱਜ ਵੀ ਉਹਨਾਂ ਦੇ ਕੰਮ ਹੁੰਦੇ ਆ, ਅੱਜ ਵੀ ਸਾਡੀ ਸੁਣਵਾਈ ਨਹੀਂ ਹੁੰਦੀ। ਮੈਂ ਇੱਕ ਪਰਸੈਂਟ ਵੀ ਇਸ ਗੱਲ ਤੇ ਯਕੀਨ ਨਹੀਂ ਸੀ ਕਰਦਾ, ਮੈਂ ਨਹੀਂ ਸੀ ਮੰਨਦਾ। ਮੈਂ ਆਪਣੇ ਵਲੰਟੀਅਰਸ ਨੂੰ ਉੱਥੇ ਉਹਨਾਂ ਨੂੰ ਮਨਾ ਕਰਦਾ ਸੀ, ਮੈਂ ਕਿਹਾ ਨਹੀਂ ਯਾਰ, ਤੁਸੀਂ ਤੁਸੀਂ ਗਲਤ ਬੋਲਦੇ ਜੇ। ਮਗਰ ਨਹੀਂ, ਮੈਂ ਮਹਿਸੂਸ ਕਰਦਾ ਕਿ ਵਲੰਟੀਅਰ ਉਦੋਂ ਸੱਚ ਬੋਲਦੇ ਸੀ। ਅਗਰ ਵਲੰਟੀਅਰਸ ਦੀ ਗੱਲ ਅਸੀਂ ਉਦੋਂ ਸੁਣੀ ਹੁੰਦੀ, ਉਦੋਂ ਅਸੀਂ ਅਗਰ ਐਡਮਿਨਿਸਟ੍ਰੇਸ਼ਨ ਨੂੰ ਨੱਥ ਪਾਈ ਹੁੰਦੀ, ਤੇ ਅੱਜ ਸਾਡੀ ਇਹ ਹਾਲਾਤ ਨਾ ਹੁੰਦੇ।
ਇਹ ਹਾਲਾਤ ਬਣੇ ਨੇ ਸਰਕਾਰ ਦੀਆਂ ਕਮਜ਼ੋਰੀਆਂ। ਧਾਲੀਵਾਲ ਸਾਹਿਬ, ਸਰਕਾਰ ਦੀਆਂ ਕਮਜ਼ੋਰੀਆਂ। ਨਹੀਂ ਦਿੱਤੀਆਂ ਗਈਆਂ ਪਾਵਰਾਂ ਐਮਐਲਏ ਨੂੰ, ਨਹੀਂ ਦਿੱਤੀਆਂ ਗਈਆਂ ਪਾਵਰਾਂ। ਮੈਂ ਖੁੱਲ੍ਹ ਕੇ ਕਹਿ ਰਿਹਾ, ਕਿਸੇ ਐਮਐਲਏ ਨੂੰ ਪਾਵਰ ਨਹੀਂ ਦਿੱਤੀ। ਅਫਸਰਾਂ ਨੂੰ ਫੋਨ ਕਰਦੇ ਸੀ, ਅਫਸਰ ਕਹਿੰਦੇ ਸੀ, ਭਾਜੀ ਕੋਈ ਗੱਲ ਨਹੀਂ, ਭਾਜੀ ਹੋ ਜਾਏਗਾ, ਭਾਜੀ ਕੋਈ ਗੱਲ ਨਹੀਂ, ਭਾਜੀ ਕੀ ਗੱਲ ਕਰਦੇ ਜੇ ਭਾਜੀ, ਕੰਮ ਹੁਣੇ ਹੀ ਹੋਏਗਾ। ਪਰ ਧਾਲੀਵਾਲ ਸਾਹਿਬ, ਕੰਮ ਨਹੀਂ ਸੀ ਹੁੰਦਾ, ਕੰਮ ਨਹੀਂ ਸੀ ਹੁੰਦਾ। ਬੇਇੱਜ਼ਤ ਕੀਤਾ ਜਾਂਦਾ ਸੀ ਸਾਨੂੰ ਲੋਕਾਂ ਨੂੰ, ਸਾਡੇ ਵਲੰਟੀਅਰਸ ਨੂੰ ਬੇਇੱਜ਼ਤ ਕੀਤਾ ਜਾਂਦਾ ਸੀ। ਅੱਜ ਸਮਾਂ, ਅੱਜ ਵਕਤ ਹੈ, ਜੇ ਅੱਜ ਵੀ ਨਾ ਅਸੀਂ ਚੇਤੇ, ਅੱਜ ਵੀ ਨਾ ਅਸੀਂ ਜਾਗੇ, ਤੇ ਭੁੱਲ ਜਾਓ ਦੋ ਹਜ਼ਾਰ ਸਤਾਈ ਨੂੰ। ਮੈਂ ਤੁਹਾਨੂੰ ਕਹਿ ਰਿਹਾ, ਭੁੱਲ ਜਾਓ ਦੋ ਹਜ਼ਾਰ ਸਤਾਈ ਨੂੰ। ਬਦਲਾਵ ਦਾ ਤੁਸੀਂ ਨਾਰਾ ਦੇ ਕੇ ਆਏ ਸੀ ਧਾਲੀਵਾਲ ਸਾਹਿਬ, ਕੀ ਬਦਲਾਵ ਹੋਇਆ ਪੰਜਾਬ ਦੇ ਵਿੱਚ, ਦੱਸੋ ਮੈਨੂੰ? ਕੋਈ ਬਦਲਾਵ ਨਹੀਂ ਹੋਇਆ, ਇੱਕ ਪਰਸੈਂਟ ਬਦਲਾਵ ਨਹੀਂ ਹੋਇਆ। ਨਸ਼ਾ ਬੰਦ ਨਹੀਂ ਹੋਇਆ, ਕਰਪਸ਼ਨ, ਨਸ਼ਾ ਬੰਦ ਕੀ ਹੋਣਾ ਸੀ, ਨਸ਼ਾ ਕਈ ਗੁਣਾ ਵੱਧ ਗਿਆ ਪੰਜਾਬ ਦੇ ਅੰਦਰ। ਔਰ ਮੈਂ ਤੁਹਾਨੂੰ ਦੱਸਾਂ, ਨਸ਼ੇ ਤੋਂ ਇਲਾਵਾ ਜੇ ਆਪਾਂ ਗੱਲ ਕਰੀਏ ਭ੍ਰਸ਼ਟਾਚਾਰ ਦੀ, ਭ੍ਰਸ਼ਟਾਚਾਰ ਭ੍ਰਸ਼ਟਾਚਾਰ ਅਸੀਂ ਕਰਦੇ ਆ, ਕਿਹੜਾ ਭ੍ਰਸ਼ਟਾਚਾਰ ਬੰਦ ਹੋਇਆ ਮੈਨੂੰ ਦੱਸੋ? ਲੋਕੀ ਕਹਿੰਦੇ ਨੇ, ਲੋਕੀ ਦੱਸਦੇ ਨੇ ਆ ਕੇ ਕਿ ਡਾਕਟਰ ਸਾਹਿਬ, ਨਸ਼ਾ ਤੇ ਬੰਦ ਕਿਧਰੇ ਨਹੀਂ ਹੋਇਆ, ਜਿਹੜਾ ਭ੍ਰਸ਼ਟਾਚਾਰ ਸੀ, ਜਿਹੜਾ ਕਰਪਸ਼ਨ ਸੀ, ਉਹ ਮਹਿੰਗੀ ਹੋ ਗਈ, ਮਹਿੰਗੀ ਹੋ ਗਈ। ਮੇਰਾ ਇੱਕ ਦੋਸਤ ਜਿਹੜਾ ਕਾਰੋਬਾਰੀ ਹੈ, ਜਿਹੜਾ ਬਿਜ਼ਨਸਮੈਨ ਹੈ, ਕਹਿੰਦਾ ਮੈਂ ਪਹਿਲੇ ਫੋਨ ਕੀਤਾ ਕੰਮ ਕਰਨ ਕਰਾਉਣ ਲਈ ਆਪਣਾ, ਮੇਰੇ ਕੋਲ ਰਿਸ਼ਵਤ ਮੰਗੀ ਗਈ ਇੱਕ ਲੱਖ ਰੁਪਈਆ, ਤੇ ਜਦੋਂ ਮੈਂ ਕਿਸੇ ਐਮਐਲਏ ਦਾ ਫੋਨ ਕਰਾਤਾ ਤੇ ਰਿਸ਼ਵਤ ਹੋ ਗਈ ਪੰਜ ਲੱਖ ਰੁਪਈਆ। ਇਹ ਬਦਲਾਅ ਆਇਆ ਸਰਕਾਰ ਦਾ? ਇਹ ਕਿਹਨੂੰ, ਇਹ ਕਿੱਦਾਂ ਦਾ ਬਦਲਾਅ ਹੈ? ਇਹ ਕੋਈ ਬਦਲਾਅ ਨਹੀਂ ਹੈ। ਇਹ ਐਡਮਿਨਿਸਟ੍ਰੇਸ਼ਨ ਨੂੰ ਨੱਥ ਪਾਣੀ ਪਏਗੀ, ਚੰਗੀ ਤਰ੍ਹਾਂ ਨੱਥ ਪਾਣੀ ਪਏਗੀ। ਸਾਰੇ ਥਾਣਿਆਂ ਦੇ ਵਿੱਚ ਸੁਣ ਲਓ, ਜੇ ਤੁਸੀਂ ਐਸਐਚਓ ਆਪਣੇ ਨਾ ਲਵਾਏ ਤੇ ਅਸੀਂ ਕੰਮ ਨਹੀਂ ਜੇ ਕਰਨਾ, ਤੁਹਾਨੂੰ ਸਾਫ਼ ਦੱਸ ਦਈਏ। ਸਾਰੇ ਥਾਣਿਆਂ ਦੇ ਵਿੱਚ ਐਸਐਚਓ ਬਹਿਣਗੇ ਆਪਣੇ।
Subscribe to One India channel and never miss an update.